ਮੇਰਾ ਨਾਮ ਸਿਮਰਨਜੀਤ ਸਿੰਘ ਸਿੰਮੂ ਹੈ ਜੀ।
ਤੁਸੀਂ ਕਾਉਂਸਲਰ ਹੋ ਭਾਜੀ ਇਸ ਏਰੀਆ ਦੇ, ਕਿਵੇਂ ਦੇਖਦੇ ਹੋ ਕਿ ਤੁਹਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ, ਪ੍ਰਸ਼ਾਸਨ ਕਹਿੰਦਾ ਕਿ ਅਸੀਂ ਚੋਰਾਂ ਤੇ ਨੱਥ ਪਾਈ ਹੋਈ ਹੈ?
ਭਾਜੀ, ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਉੱਤੋਂ ਸਭ ਤੋਂ ਵੱਡੀ ਗੱਲ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਪਬਲਿਕ ਨਾਲ ਜਾਂ ਪ੍ਰੈਸ ਨਾਲ ਬੋਲਣ ਦੀ ਤਮੀਜ਼ ਵੀ ਨਹੀਂ ਹੈਗੀ। ਅੱਜ ਜਿਨ੍ਹਾਂ ਦੀ ਦੁਕਾਨ ਤੇ ਚੋਰੀ ਹੋਈ, ਇਨਸੀਡੈਂਟ ਹੋਇਆ, ਕੁਛ ਦੇਰ ਪਹਿਲਾਂ ਹੀ ਇਹਨਾਂ ਦੀ ਦੁਕਾਨ ਤੇ ਪਹਿਲਾਂ ਵੀ ਇਨਸੀਡੈਂਟ ਹੋਇਆ ਸੀ। ਉਦੋਂ 48,000 ਲੁੱਟ ਕੇ ਲੈ ਗਏ ਸੀਗੇ ਚੋਰ। ਉਦੋਂ ਵੀ ਅਸੀਂ ਥਾਣੇ ਗਏ ਸੀਗੇ। ਆ ਮੇਰੇ ਵੱਡੇ ਵੀਰ ਏਵਨ ਜੂਲਰ ਤੇ ਉਹਨਾਂ ਦੀ ਦੁਕਾਨ ਤੇ ਵੀ ਚੋਰੀ ਹੋਈ ਸੀ। ਅੱਜ ਐਵੀਡੈਂਸ ਹੈਗਾ ਸਾਡੇ ਕੋਲ ਕਿ ਇਹ ਉਹੀ ਚੋਰ ਹੈ, ਫਿਰ ਵੀ ਉਹਦੇ ਤੇ ਕਾਰਵਾਈ ਨਾ ਹੋਵੇ। ਤੇ ਬੜੇ ਹਾਲਾਤ ਜਿਹੜੇ ਆ, ਮੈਨੂੰ ਲੱਗਦਾ ਹੈ ਇਹ ਸਾਡੇ ਏਰੀਏ ਦੇ ਨਹੀਂ, ਲੁਧਿਆਣੇ ਦੇ, ਪੰਜਾਬ ਦੇ ਜਿਹੜੇ ਹਾਲਾਤ ਆ ਉਹ ਬੱਤਰ ਹੋ ਚੁੱਕੇ ਆ।
ਮਾਨ ਸਾਹਿਬ ਕਹਿੰਦੇ ਕਿ ਸਾਡੇ ਲਾਅ ਐਂਡ ਆਰਡਰ ਬੜਾ ਵਧੀਆ ਹੈ, ਪਰ ਹੁਣ ਜਿਹੜੀ ਐਕਟਿਵਾ ਤੇ ਚੋਰ ਇੱਥੇ ਚੋਰੀ ਕਰਨ ਆਇਆ ਸੀ, ਉਹਦੇ ਮਾਲਕ ਵੀ ਮੌਕੇ ਤੇ ਪਹੁੰਚੇ, ਕਹਿੰਦੇ ਕਿ ਸਾਡੀ ਐਕਟਿਵਾ ਦਾ ਤਾਂ ਕਾਫੀ ਵਾਰਦਾਤਾਂ 'ਚ ਚੋਰ ਨੇ ਜਿਹੜੀ ਹੈ ਇਸਤੇਮਾਲ ਕੀਤਾ ਹੈ।
ਉਹੀ ਐਕਟਿਵਾ ਵਾਲੇ ਜਿਨ੍ਹਾਂ ਦੀ ਐਕਟਿਵਾ ਸੀ, ਉਹ ਕਹਿੰਦੇ 20 ਲੱਖ ਦੀ ਲੁੱਟ ਨੇ ਐਕਟਿਵਾ ਤੋਂ ਕੀਤੀ ਹੋਈ ਹੈ ਖੰਨੇ ਦੇ ਵਿੱਚ ਜੀ। ਉਸ ਤੋਂ ਬਾਅਦ ਜਦੋਂ ਚੋਰ ਵੜਿਆ ਇੱਥੇ, ਜਦੋਂ ਰਾਹਗੀਰ ਲੰਘਦੇ ਪਏ ਸੀ, ਰਾਹਗੀਰ ਲੰਘਦੇ ਲੰਘਦੇ ਮੇਰੇ ਹਿਸਾਬ ਨਾਲ 50 ਬੰਦੇ ਸਾਨੂੰ ਇੱਦਾਂ ਦੇ ਮਿਲ ਗਏ, ਜਿਹੜਾ ਕਹਿੰਦਾ ਮੇਰਾ ਮੋਬਾਈਲ ਖੋਇਆ ਗਿਆ, ਕੋਈ ਕਹਿੰਦਾ ਮੇਰਾ ਸਕੂਟਰ ਚੋਰੀ ਹੋ ਗਿਆ, ਕਿਸੇ ਦਾ ਕੁਝ ਚੋਰੀ ਹੋ ਗਿਆ। ਰੋਜ਼ ਇਨਸੀਡੈਂਟ ਜਿਹੜੇ ਹੈ, ਮਹੀਨੇ 'ਚ 30 ਦਿਨ ਹੈ ਤੇ ਮੇਰੇ ਹਿਸਾਬ ਨਾਲ 31 ਦਿਨ ਜਿਹੜੇ ਇਨਸੀਡੈਂਟ ਹੋ ਰਹੇ ਆ।
ਤੇ ਕਿਵੇਂ ਦੇਖਦੇ ਹੋ ਕਿ ਇੱਕ ਜ਼ਿਲ੍ਹਾ ਪ੍ਰਧਾਨ ਦਾ ਘਰ ਹੋਵੇ, ਸਾਬਕਾ ਐਮਐਲਏ ਦਾ ਘਰ ਨੇੜੇ ਹੋਣ ਤੇ ਉਹਦੇ ਘਰ ਦੇ ਕੋਲ ਸਿਕਿਉਰਿਟੀ ਰਹਿੰਦੀ ਹੋਵੇ ਹਮੇਸ਼ਾ, ਤੇ ਫਿਰ ਵੀ ਵਾਰਦਾਤ ਹੋ ਜਾਵੇ?
ਦੇਖੋ ਜੀ, ਅਸੀਂ ਤਾਂ ਪੁਲਿਸ ਪ੍ਰਸ਼ਾਸਨ ਅੱਗੇ ਦਰਖਾਸਤ ਕਰਦੇ ਹਾਂ ਕਿ ਗਸ਼ਤ ਵਧਾਈ ਜਾਵੇ, ਡਿਊਟੀਆਂ ਵਧਾਈਆਂ ਜਾਣ, ਜਿਹਦੇ ਨਾਲ ਇਹ ਚੋਰਾਂ ਨੂੰ ਨੱਥ ਪੈ ਸਕੇ। ਚਲੋ ਪਿੱਛੇ ਕਮਿਸ਼ਨਰ ਸਾਹਿਬ ਨੇ ਇੱਕ ਚੰਗਾ ਕੰਮ ਕੀਤਾ ਸੀਗਾ, ਜਿਹੜੀ ਉਹ ਮਰਡਰ ਕੇਸ ਦੀ ਗੁੱਥੀ ਸੁਲਝਾਈ ਸੀ, ਪਰ ਚੋਰਾਂ ਤੇ ਇਹਨਾਂ ਦੀ ਹਲੇ ਤੱਕ ਜਿਹੜੀ ਪਕੜ ਹੈ ਉਹ ਨਹੀਂ ਬਣ ਪਈ। ਜੇ ਸਖਤੀ ਨਹੀਂ ਕਰਨਗੇ, ਅੱਜ ਉਹ ਸੂਆ ਲੈ ਕੇ ਮਾਰਨ ਲੱਗਾ ਸੀ ਦੁਕਾਨਦਾਰ ਦੇ, ਜੋ ਸਾਡੇ ਵੀਰ ਦੇ ਕੁਝ ਵੱਧ ਘੱਟ ਲੱਗ ਜਾਂਦੀ, ਉਹਦੀ ਰਿਸਪੌਂਸਿਬਿਲਟੀ ਕੌਣ ਲੈਂਦਾ? ਪੁਲਿਸ ਬਾਅਦ ਚੋਂ ਕਹਿੰਦੀ ਹੈ ਜੀ ਇਹਨਾਂ ਨੂੰ ਫੜੋ ਨਾ। ਦੇਖੋ, ਇੱਥੇ ਲੇਡੀਜ਼ ਵੀ ਬਹਿੰਦੇ ਦੁਕਾਨ ਤੇ। ਮੈਂ ਤਾਂ ਇਹ ਕਹਾਂਗਾ ਜੀ, ਜੇ ਇਹਨਾਂ ਨੇ ਨੱਥ ਨਹੀਂ ਪਾਈ ਤੇ ਪੂਰੀ ਹਰਗੋਬਿੰਦ ਨਗਰ ਰੋਡ ਤੇ ਦੁਕਾਨਾਂ ਦੇ ਸ਼ਟਰ ਥੱਲੇ ਹੋਣਗੇ, ਤਾਲੇ ਲੱਗੇ ਹੋਣਗੇ, ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਚਾਬੀਆਂ ਦੇ ਕੇ ਆਵਾਂਗੇ, ਭਾਈ ਤੁਸੀਂ ਹੀ ਆ ਕੇ ਦੁਕਾਨਾਂ ਖੋਲ੍ਹ ਲਓ, ਸਾਡੇ ਕੋਲ ਤਾਂ ਖੁੱਲ੍ਹਦੀਆਂ ਨਹੀਂ, ਕਿਉਂਕਿ ਇੱਥੇ ਚੋਰਾਂ ਦਾ ਆਤੰਕ ਮਚਿਆ ਪਿਆ।
ਆ ਕੇ ਦੇਖਦਾ ਮੈਂ ਵਾਂ, ਅੰਦਰ ਚੋਰ ਖੜਾ ਹੋਇਆ ਐਕਟਿਵਾ ਸਾਹਮਣੇ ਲਗਾ ਕੇ, ਤੇ ਅੰਦਰੋਂ ਵੜਦੇ ਮੈਂ ਦੇਖਿਆ ਉਹਨੂੰ। ਮੈਂ ਕਿਹਾ ਦੇਖ ਲਾਂ ਪਹਿਲਾਂ ਕਰਦਾ ਕੀ ਹੈ। ਅੰਦਰੋਂ ਆਇਆ, ਬਾਹਰ ਆਇਆ ਤੇ ਬਾਹਰੋਂ ਬਾਹਰ ਆਇਆ ਨਾ ਮੈਂ ਉਹਨੂੰ ਫੜ ਲਿਆ ਉਹਨੂੰ। ਜਦੋਂ ਮੈਂ ਫੜ ਕੇ ਉਹਦੇ ਚਪੇੜਾਂ ਚਪੂੜਾਂ ਮਾਰੀਆਂ ਤੇ ਉਹ ਮੇਰੇ ਪੇਚਕਸ ਨਾਲ ਹਮਲਾ ਕਰਨ ਲੱਗਾ ਸੀ। ਹਮਲਾ ਕਰਨ ਲੱਗਾ, ਫਿਰ ਮੈਂ ਰੌਲਾ ਰੂਲਾ ਪਾਇਆ, ਫਿਰ ਨਾਲ ਦੇ ਦੁਕਾਨ ਵਾਲੇ ਆਏ।
ਉਹ ਪਹਿਲਾਂ ਵੀ ਕਦੀ ਆਇਆ ਦੁਕਾਨ ਤੇ?
ਇਹ ਪਹਿਲਾਂ ਵੀ ਵੀਰੇ ਇਹੀ ਬੰਦਾ ਆਇਆ ਸੀ। ਪਹਿਲਾਂ ਵੀ ਇਹਨੇ 48,000 ਦੀ ਚੋਰੀ ਕੀਤੀ ਹੈ ਇਹੀ ਬੰਦੇ ਨੇ। ਤੇ ਅੱਜ ਵੀਰੇ ਇਹਨੇ ਪਹਿਲਾਂ ਤਾਂ ਲੋਕ ਤੋੜਿਆ ਨੇ, ਸ਼ੀਸ਼ੇ ਦਾ ਲੋਕ ਤੋੜਿਆ, ਫਿਰ ਗਲੇ ਦਾ ਲੋਕ ਕੱਢ ਕੇ ਅੱਜ ਵੀ 3-4 ਹਜ਼ਾਰ ਰੁਪਇਆ ਪੇਮੈਂਟ ਹੈਗੀ ਸੀ, ਅੱਜ ਵੀ ਉਹਨੇ ਵੀ ਕੱਢ ਕੇ ਸਫਾਈ ਸੁਈ ਸਾਰੀ ਕਰਕੇ ਗਿਆ ਵਾ।
ਅੱਜ ਵੀ ਚੋਰੀ
ਹਾਂਜੀ।
ਤੇ ਫੜਿਆ ਦੁਕਾਨ ਦੇ ਬਾਹਰੋਂ ਹੀ?
ਫੜਿਆ ਦੁਕਾਨ ਦੇ ਬਾਹਰ, ਇੱਥੇ ਆ ਕੇ ਉਹਨੂੰ ਮੈਂ ਫੜਿਆ ਵਾ। ਮੈਂ ਉਹਨੂੰ ਜਦੋਂ ਫੜਿਆ ਤੇ ਉਹ ਮੇਰੇ ਹਮਲਾ ਕਰਨ ਲੱਗਾ ਸੀ, ਮੈਂ ਚਪੇੜਾ ਚਪੂੜਾ ਮਾਰਿਆ ਉਹਨੇ, ਪੇਚਕਸ ਨਿਕਲਿਆ ਨਹੀਂ ਉਹਦੇ ਕੋਲ। ਜਦੋਂ ਨਿਕਲੇ ਜਾਂਦਾ ਫਿਰ ਨਾ ਨਾ ਇੱਥੇ ਹੁੰਦਾ ਤੇ ਫਿਰ ਕੋਈ ਕੁਝ ਵੀ ਕਰ ਸਕਦਾ ਸੀ ਉਹ।
ਕਿਵੇਂ ਦੇਖਦੇ ਹੋ, ਦਿਨ ਦਿਹਾੜੇ ਤੁਹਾਡੀ ਇਹ ਚੱਲਦੀ ਰੋਡ ਆ, ਇੱਕ ਸਾਬਕਾ ਵਿਧਾਇਕ ਦਾ ਘਰ ਵੀ ਨੇੜੇ ਆ ਤੇ ਗੁਰਦੁਆਰਾ ਸਾਹਿਬ ਨੇੜੇ, ਥਾਣਾ ਥੋੜੀ ਦੂਰੀ ਤੇ ਹੀ ਆ, ਕਿਵੇਂ ਦੇਖਦੇ ਹੋ ਸੁਰੱਖਿਆ ਨੂੰ?
ਹਾਂਜੀ ਹਾਂਜੀ ਵੀਰੇ, ਸੇਫ ਨਹੀਂ ਹੈਗੇ ਅਸੀਂ ਯਾਰ, ਮੈਂ ਤਾਂ ਇਹ ਕਹਿੰਦਾ ਸੇਫ ਨਹੀਂ ਹੈਗੇ। ਕੱਲ ਨੂੰ ਅਸੀਂ ਬੈਠੇ ਆ, ਕੱਲ ਨੂੰ ਕੋਈ ਵੀ ਇੱਥੇ ਆ ਕੇ ਵਾਰਦਾਤ ਕਰ ਸਕਦਾ ਵੈ। ਦਿਨ ਦਿਹਾੜੇ ਜਨਾਨੀਆਂ ਦੇ ਫੋਨ ਖੋਏ ਜਾਂਦੇ ਪਏ ਆ, ਕਿਸੇ ਦੇ ਪਰਸ ਚੋਰੀ ਹੋ ਰਹੇ ਆ, ਕਿਸੇ ਦੇ ਘਰਾਂ ਚੋਰੀਆਂ ਹੋ ਰਹੀਆਂ, ਤੇ ਐਦਾਂ ਦੀ ਅਗਰ ਸੇਫਟੀ ਰਹੇਗੀ ਤਾਂ ਫਿਰ ਬੰਦਾ ਕਿੱਥੇ ਰਹੇਗਾ ਦੱਸੋ? ਕਿਵੇਂ ਕੰਮ ਕਰੇਗਾ, ਕਿਵੇਂ ਆਪਣੇ ਬੱਚੇ ਪਾਲੇਗਾ?
ਕੀ ਨਾਮ ਹੈ, ਲੱਗਦਾ ਨਹੀਂ ਕਿ ਨੇੜੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦਾ ਘਰ ਹੋਵੇ, ਪੁਲਿਸ ਦੀ ਸਿਕਿਉਰਿਟੀ ਉੱਥੇ ਹੁੰਦੀ ਆ ਤੇ ਪੁਲਿਸ ਦਾ ਆਣਾ ਜਾਣਾ ਲੱਗਾ ਰਹਿੰਦਾ, ਕਿਉਂਕਿ ਇੱਕ ਜ਼ਿਲ੍ਹਾ ਪ੍ਰਧਾਨ ਇੱਕ ਅਹੁਦਾ ਹੁੰਦਾ ਵਾ ਤੇ ਉਹਨਾਂ ਦੇ ਘਰ ਦੇ ਕੋਲ ਹੀ ਇੱਦਾਂ ਦੀ ਵੱਡੀਆਂ ਵਾਰਦਾਤਾਂ ਹੋ ਜਾਣ?
ਹਾਂਜੀ। ਭਾਜੀ, ਜਿਨ੍ਹਾਂ ਨੇ ਦੇਖੋ ਚੋਰੀ ਕਰਨੀ, ਉਹਨਾਂ ਨੇ ਕੋਈ ਨਹੀਂ ਦੇਖਣਾ ਇੱਥੇ ਇੰਸਪੈਕਟਰ ਦਾ ਘਰ ਹੈ ਜਾਂ ਐਮਐਲਏ ਦਾ ਘਰ ਹੈ, ਉਹਨਾਂ ਨੇ ਆਪਣਾ ਕੰਮ ਕਰਨਾ ਤੇ ਕਰਕੇ ਚਲੇ ਜਾਣਾ। ਆਪਾਂ ਤਾਂ ਇਹ ਕਹਿੰਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਤੇ ਨੱਥ ਪਾਈ ਜਾਵੇ ਵੀ ਇਦਾਂ ਦੇ ਕੰਮ ਇਹ ਨਾ ਕਰਨ।
ਪੱਤਰਕਾਰਾਂ ਨਾਲ ਕੋਈ ਬੇਇੱਜ਼ਤੀ ਬਦਸਲੂਕੀ ਕੀਤੀ ਗਈ?
ਹਾਂਜੀ, ਉਹ ਪੱਤਰਕਾਰ ਜਿਹੜੇ ਆਏ ਸੀ ਜੀ, ਜਿਹੜੇ ਪੁਲਿਸ ਮੁਲਾਜ਼ਮ ਇੱਥੇ ਆਏ ਸੀ, ਉਹਨਾਂ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਕਹਿੰਦੇ ਪਬਲਿਕ ਦੇ ਮਾਰੇ ਹੋਇਆ ਸੀ, ਅਰੈਸਟ ਨਹੀਂ ਕਰਨਾ। ਅਗਰ ਪੁਲਿਸ ਹੁਣੇ ਹੀ ਪਬਲਿਕ ਦੇ ਸਾਹਮਣੇ ਹੀ ਮਨਾ ਕਰ ਰਹੀ ਹੈ, ਜੇ ਉਹਨਾਂ ਨੇ ਨਹੀਂ ਹੱਥ ਪਾਣਾ ਤਾਂ ਕਿਹਨੇ ਹੱਥ ਪਾਣਾ ਦੱਸੋ?
ਲੱਗਦਾ ਪੁਲਿਸ ਰਲੀ ਹੋਈ ਹੈ ਚੋਰਾਂ ਨਾਲ?
ਇਹ ਗੱਲ ਅਸੀਂ ਕਹਿ ਨਹੀਂ ਸਕਦੇ ਰਲੀ ਹੋਈ ਹੈ ਕਿ ਨਹੀਂ ਰਲੀ ਹੋਈ, ਬਟ ਮੈਂ ਕਹਿੰਦਾ ਵਾਂ ਵੀ ਇਹ ਇਹਨਾਂ ਦੇ ਹੱਥ ਬਹੁਤ ਖੁੱਲੇ ਹੋਏ ਨੇ, ਵੀ ਅਗਰ ਪੁਲਿਸ ਇਹਨਾਂ ਨੂੰ ਫੜ ਕੇ ਛੱਡਦੀ ਹੈ ਤਾਂ ਹੀ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਆ।
ਹੋਰ ਵੀ ਜਗ੍ਹਾ ਚੋਰੀ ਚੋਰੀ ਕਰ ਚੁੱਕੇ?
ਇਹੀ ਬੰਦਾ ਜਦੋਂ ਮੇਰੇ ਪਿਛਲੀ 4 ਮਹੀਨੇ ਪਹਿਲਾਂ ਜਦੋਂ ਇਹ ਮੇਰੇ ਦੁਕਾਨ ਤੇ ਚੋਰੀ ਕਰ ਗਿਆ, ਉਦੋਂ ਹੀ ਇਹਨੇ ਉਸੇ ਦਿਨ ਹੀ ਤਿੰਨ ਚਾਰ ਪਾਸੇ ਚੋਰੀ ਕੀਤੀ। ਇੱਕ ਪਾਸੇ ਗੋਲਡ ਚੋਰੀ ਕਰਕੇ ਲੈ ਗਿਆ, ਇੱਕ ਪਾਸੇ 2.5 ਲੱਖ ਦੀ ਪੇਮੈਂਟ ਚੋਰੀ ਕਰਕੇ ਲੈ ਗਿਆ। ਜਿਹੜੇ ਮੇਰੀ ਦੁਕਾਨ ਤੇ ਵੀ ਆਏ ਸੀ, ਉਹਨਾਂ ਦੀ ਵੀ ਵੀਡੀਓ 'ਚ ਇਹੀ ਬੰਦਾ ਵਾ।
ਪ੍ਰਸ਼ਾਸਨ?
ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਵੀ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਇਹਦੇ ਲਿੰਕ 'ਚ ਬੰਦੇ ਨੇ ਤੇ ਉਹ ਸਾਰਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਇਹਨਾਂ ਨੂੰ ਛੱਡਿਆ ਨਾ ਜਾਵੇ ਤੇ ਸਾਰਿਆਂ ਨੂੰ ਸੇਫਟੀ ਥਰੂ ਰੱਖਿਆ ਜਾਵੇ।